ਹਾਂਜੀ, ਮਾਮਲਾ ਹੈ ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ ਦਾ, ਜਿੱਥੇ ਇੱਕ ਨੌਜਵਾਨ ਪਿਛਲੇ 2.5 ਸਾਲਾਂ ਤੋਂ ਤਹਿਸੀਲ ਪਾਇਲ ਦੇ ਵਿੱਚ ਧੱਕੇ ਖਾ ਰਿਹਾ। ਮਾਮਲਾ ਹੈ ਇਸ ਨੌਜਵਾਨ ਦੇ ਪਿਤਾ ਦੀ ਮੌਤ ਤੋਂ ਬਾਅਦ ਜੋ ਇੰਤਕਾਲ ਚਾੜ੍ਹਨਾ ਹੁੰਦਾ ਹੈ, ਉਸ ਨੂੰ ਲੈ ਕੇ ਨੌਜਵਾਨ ਲਗਾਤਾਰ ਪਿਛਲੇ 2.5 ਸਾਲਾਂ ਤੋਂ ਕਚਹਿਰੀਆਂ ਦੇ ਚੱਕਰ ਕੱਟ ਰਿਹਾ। ਪਰੰਤੂ ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾਅਵਾ ਕਰ ਰਹੀ ਹੈ ਕਿ ਆਪ ਦੀ ਸਰਕਾਰ ਆਪ ਦੇ ਦੁਆਰ ਪ੍ਰੋਗਰਾਮ ਲਗਾ ਰਹੀ ਹੈ ਕਿ ਲੋਕਾਂ ਨੂੰ ਆਪਣੇ ਕੰਮ ਕਰਵਾਉਣ ਦੇ ਲਈ ਹੁਣ ਦਫ਼ਤਰਾਂ ਦੇ ਧੱਕੇ ਨਹੀਂ ਖਾਣੇ ਪੈਣਗੇ, ਪਰੰਤੂ ਇਹ ਨੌਜਵਾਨ ਧੱਕੇ ਖਾ ਰਿਹਾ, ਪਿਛਲੇ 2.5 ਸਾਲ ਤੋਂ ਧੱਕੇ ਖਾ ਰਿਹਾ, ਇਸ ਨੌਜਵਾਨ ਦਾ ਕੰਮ ਨਹੀਂ ਹੋ ਰਿਹਾ।
ਜਾ ਕੇ ਜੋ
ਲੋਕਾਂ ਦੇ ਕੰਮ ਨੇ ਇੱਕ ਛੱਤ ਥੱਲੇ ਕਰਨ ਦਾ ਦਾਅਵਾ ਕਰ ਰਹੀ ਹੈ, ਪਰੰਤੂ ਜਦੋਂ ਧਰਾਤਲੀ ਪੱਧਰ ਤੇ ਦੇਖਦੇ ਹਾਂ, ਜ਼ਮੀਨੀ ਪੱਧਰ ਤੇ ਦੇਖਦੇ ਹਾਂ, ਤਾਂ ਹਾਲਾਤ ਪਹਿਲਾਂ ਨਾਲੋਂ ਬਦਤਰ ਨਜ਼ਰ ਆਉਂਦੇ ਨੇ। ਸੋ ਸਾਡੇ ਨਾਲ ਇਹ ਨੌਜਵਾਨ ਹੈ, ਆਓ ਕਰਦੇ ਹਾਂ ਇਸ ਨੌਜਵਾਨ ਦੇ ਨਾਲ ਗੱਲਬਾਤ। ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਮਨਸਿਮਰਨ ਸਿੰਘ ਮੰਗਟ ਹੈ ਅਤੇ ਮੈਂ ਜੀ ਆਪਣੇ ਪਿਤਾ ਦੀ ਡੈਥ ਤੋਂ ਬਾਅਦ ਚਾਰ ਵਾਰਸ ਹਾਂ ਜੀ ਅਸੀਂ, ਅਤੇ ਉਸ ਸੰਬੰਧੀ ਅਰਜ਼ੀ ਦਿੱਤੀ ਸੀਗੀ ਤਹਿਸੀਲਦਾਰ ਸਾਹਿਬ ਨੂੰ। ਮੈਂ ਇੱਕ ਸਾਲ ਦੇ ਕਰੀਬ ਪਹਿਲਾਂ ਪਟਵਾਰੀ ਸਾਹਿਬ ਦੇ ਕੋਲ ਚੱਕਰ ਕੱਟੇ ਅਤੇ ਉਸ ਤੋਂ ਬਾਅਦ ਜਦੋਂ ਮੇਰਾ ਕੰਮ ਨਾ ਹੋਇਆ ਤਾਂ ਮੈਂ ਤਹਿਸੀਲਦਾਰ ਸਾਹਿਬ ਦੇ ਪੇਸ਼ ਹੋਇਆ ਅਤੇ ਉੱਥੇ ਅਰਜ਼ੀ ਦਿੱਤੀ ਸੀ ਉਹਨਾਂ ਨੂੰ, ਅਤੇ ਉਹਨਾਂ ਨੇ ਮਾਰਕ ਵੀ ਕਰਕੇ ਦਿੱਤੀ, ਪਰ ਮੇਰਾ ਕੰਮ ਹਾਲੇ ਤੱਕ ਵੀ ਸੰਪੂਰਨ ਤਰੀਕੇ ਨਾਲ ਕੰਪਲੀਟ ਨਹੀਂ ਕੀਤਾ ਗਿਆ ਅਤੇ ਹਜੇ ਵੀ ਮੇਰੇ ਇੰਤਕਾਲ ਇੱਕ ਸਾਲ ਤੋਂ ਦੇ ਕਰੀਬ ਹੋ ਗਿਆ ਅਤੇ ਉਹ ਮਨਜ਼ੂਰੀ ਲਈ ਪੇਸ਼ ਨੇ।
ਦੱਸੋਗੇ ਕਿਹੜੇ ਸਾਲ ਦੀ ਗੱਲ ਹੈ ਜੀ ਇਹ?
ਮੇਰੇ ਫਾਦਰ ਦੀ ਡੈਥ 2021 ਦੇ ਕਰੀਬ ਉਹ ਹੋਈ ਹੋਈ ਹੈ ਜੀ। ਉਸ ਤੋਂ ਬਾਅਦ ਲਗਭਗ ਕਰੀਬ 3 ਸਾਲ ਦਾ ਸਮਾਂ ਹੋ ਗਿਆ ਟੋਟਲ ਤਾਂ।
ਅੱਛਾ ਜੀ।
ਅਤੇ 2.5 ਸਾਲ ਤੋਂ ਮੈਂ ਕਚਹਿਰੀਆਂ ਦੇ ਚੱਕਰ ਕੱਟ ਰਿਹਾ ਹਾਂ ਜੀ।
ਤੇ ਤੁਹਾਨੂੰ ਕਾਰਨ ਕੀ ਦੱਸਦੇ ਨੇ, ਮਤਲਬ ਕੋਈ ਆਬਜੈਕਸ਼ਨ ਲੱਗੀ ਹੋਈ ਹੈ, ਡਾਕੂਮੈਂਟਰੀ ਪ੍ਰੂਫ ਨਹੀਂ ਹੈ ਉਹਦੇ 'ਚ?
ਨਹੀਂ ਜੀ, ਓਬਜੈਕਸ਼ਨ ਕੋਈ ਨਹੀਂ ਹੈ ਜੀ। ਜਦੋਂ ਕਹਿ ਦਿੰਦੇ ਆ ਕੁਛ ਸਮਾਂ ਦਿਓ ਸਾਨੂੰ, ਇੱਕ ਹਫ਼ਤੇ ਤੱਕ ਕਰ ਦਿੰਦੇ ਹਾਂ ਜੀ, 4 ਦਿਨ ਤੱਕ ਕਰ ਦਿੰਦੇ ਹਾਂ, ਬਸ ਇਹੀ ਕਹਿ ਰਹੇ ਨੇ ਜੀ ਵੀ ਥੋੜ੍ਹੇ ਦਿਨਾਂ ਤੱਕ ਕਰ ਦਿੰਦੇ ਹਾਂ, ਥੋੜ੍ਹੇ ਦਿਨਾਂ ਤੱਕ ਕਰ ਦਿੰਦੇ ਹਾਂ, ਟਾਈਮ ਟਪਾ ਰਹੇ ਨੇ ਜੀ।
ਕੀ ਤੁਸੀਂ ਇਸ ਦੀ ਕੋਈ ਲਿਖਤੀ ਸ਼ਿਕਾਇਤ ਮਤਲਬ ਪੁਲਿਸ ਪ੍ਰਸ਼ਾਸਨ ਨੂੰ ਜਾਂ ਐਸਡੀਐਮ ਨੂੰ ਕੀਤੀ ਹੈ?
ਜੀ ਨਹੀਂ, ਮੈਂ ਤਹਿਸੀਲਦਾਰ ਸਾਹਿਬ ਨੂੰ ਲਿਖਤੀ ਰੂਪ ਦੇ ਵਿੱਚ ਸ਼ਿਕਾਇਤ ਕੀਤੀ ਸੀ ਅਤੇ ਉਹਨਾਂ ਨੇ ਜਾਂ ਪਟਵਾਰੀ ਸਾਹਿਬ ਨੂੰ ਦੁਬਾਰਾ ਸਾਰਾ ਚੈੱਕ ਕਰਨ ਲਈ ਲਿਖ ਕੇ ਦਿੱਤਾ ਸੀ ਉਸ ਸ਼ਿਕਾਇਤ ਦੇ ਵਿੱਚ, ਲਿਖਤੀ ਰੂਪ ਦੇ ਵਿੱਚ।
ਮਤਲਬ ਤਕਰੀਬਨ 2.5 ਸਾਲ ਹੋ ਚੁੱਕੇ ਨੇ, ਅਜੇ ਤੱਕ ਮਤਲਬ ਰਿਪੋਰਟ ਲਈ ਪੇਸ਼ ਹੈ, ਇਹੀ ਲਿਖਿਆ ਤੁਹਾਨੂੰ ਦੱਸ ਰਹੇ ਨੇ।
ਜੀ ਹਾਂਜੀ, ਅਤੇ ਉਹ ਮਨਜ਼ੂਰੀ ਲਈ ਪੇਸ਼ ਹੈ ਜੀ। ਪਹਿਲਾਂ ਪੜਤਾਲ ਲਈ ਪੇਸ਼ ਆ ਰਿਹਾ ਸੀਗਾ ਉਹ, ਉਸ ਤੋਂ ਬਾਅਦ ਚੱਕਰ ਕੱਟਣ ਤੋਂ ਬਾਅਦ ਹੁਣ ਮਨਜ਼ੂਰੀ ਲਈ ਪੇਸ਼ ਹੈ, ਪਰ ਹਜੇ ਤੱਕ ਵੀ ਪੂਰਾ ਕੰਪਲੀਟ ਨਹੀਂ ਕੀਤਾ ਗਿਆ ਜੀ।
ਤੇ ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਹੁਣ ਆਪ ਦੀ ਸਰਕਾਰ ਆਪ ਦੇ ਦੁਆਰ ਪ੍ਰੋਗਰਾਮ ਦੇ ਅਧੀਨ ਲੋਕਾਂ ਦੇ ਇਸ ਤਰ੍ਹਾਂ ਦੇ ਕੰਮ ਆ ਕੇ ਉਹਨਾਂ ਦੇ ਘਰਾਂ ਦੇ ਵਿੱਚ, ਉਹਨਾਂ ਦੀਆਂ ਸੱਥਾਂ ਦੇ ਵਿੱਚ ਕਰ ਰਹੀ ਹੈ, ਕਿ ਤੁਹਾਨੂੰ ਲੱਗਦਾ ਕਿ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹ ਕਹਿਣੀ ਤੇ ਕਰਨੀ ਦੀ ਇੱਕ ਹੈ?
ਨਹੀਂ ਜੀ, ਬਿਲਕੁਲ ਵੀ ਨਹੀਂ ਲੱਗ ਰਿਹਾ, ਕਿਉਂਕਿ ਹੁਣ ਤਹਿਸੀਲਦਾਰ ਸਾਹਿਬ ਇਹਨਾਂ ਨੂੰ ਆਪ ਵੀ ਸਰਕਾਰ ਨੂੰ ਵੀ ਚਾਹੀਦਾ ਵੀ ਇਹ ਕਚਹਿਰੀ ਦੇ ਵਿੱਚ ਚੈਕਿੰਗ ਹੋਣੀ ਚਾਹੀਦੀ ਆ ਵੀ ਕੀ ਕੰਮ ਹੋ ਰਹੇ ਨੇ, ਕਿਹੜੇ ਕੰਮ ਕਿੰਨੇ ਕੁ ਟਾਈਮ ਤੋਂ ਪੈਂਡਿੰਗ ਪਏ ਨੇ। ਮੇਰਾ ਲਗਭਗ 2.5 ਸਾਲ ਤੋਂ ਕੰਮ ਜੀ ਪੈਂਡਿੰਗ ਦੇ ਵਿੱਚ ਪਿਆ ਵਾ ਇਹ।
ਕੀ ਮੰਗ ਕਰਦੇ ਹੋ ਜੀ ਪੰਜਾਬ ਸਰਕਾਰ ਤੋਂ?
ਸਰ, ਚੈਕਿੰਗ ਹੋਣੀ ਚਾਹੀਦੀ ਹੈ ਜੀ ਵੀ ਕਿਹੜੇ ਕੰਮ ਇੰਤਕਾਲ ਪੈਂਡਿੰਗ ਪਏ ਨੇ ਤੇ ਕਿਉਂ ਪਏ ਨੇ ਪੈਂਡਿੰਗ। ਮੇਰਾ ਤਾਂ ਹੁਣ ਸਾਰਾ ਹੀ ਸਾਰਿਆਂ ਦੇ ਬਰਾਬਰ ਹਿੱਸੇ ਚੜ੍ਹ ਰਹੇ ਨੇ, ਉਸ ਦੇ ਵਿੱਚ ਕੋਈ ਗਲਤ ਕੰਮ ਨਹੀਂ ਹੈਗਾ ਜੀ, ਸਾਰਾ ਲੀਗਲ ਪ੍ਰੋਸੈਸ ਆ। ਜੇ ਕੋਈ ਲੀਗਲ ਫੀਸ ਹੈ ਉਹ ਵੀ ਇਹਨਾਂ ਨੇ ਕੁਛ ਹੈ ਨਹੀਂ ਗੀ ਆਪਣੀ ਇਸ ਕੰਮ ਲਈ ਤਾਂ।
ਕੀ ਤੁਸੀਂ ਕੋਈ ਇਸ ਦੀ ਫੀਸ ਵਗੈਰਾ ਤੁਸੀਂ ਇਸ ਦੀਆਂ ਪੂਰੀਆਂ ਉਤਾਰ ਚੁੱਕੇ ਹੋ?
ਇਸ ਦੇ ਵਿੱਚ ਜੀ ਐਫੀਡੇਵਿਟ ਵਗੈਰਾ ਲੱਗਣੇ ਸੀਗੇ ਜੀ, ਉਹ ਸਾਰੇ ਮੈਂ ਪ੍ਰੋਪਰ ਲਾ ਗਏ ਨੇ ਤੇ ਉਸ ਤੋਂ ਬਿਨਾਂ ਹਜੇ ਮੈਂ ਕੋਈ ਫੀਸ ਨਹੀਂ ਭਰੀ ਇਸ ਚੀਜ਼ ਦੀ।
ਤੁਹਾਤੋਂ ਕੋਈ ਕਿਸੇ ਨੇ ਕੋਈ ਰਕਮ ਮੰਗੀ ਹੋਵੇ ਇਸ ਤਰ੍ਹਾਂ ਇਹ ਫੀਸਾਂ ਤੋਂ ਬਿਨਾਂ?
ਨਹੀਂ ਜੀ, ਹਜੇ ਤੱਕ ਨਹੀਂ ਮੰਗੀ ਕਿਸੇ ਨੇ।
ਸੋ ਇਹ ਹੈ ਜੀ ਨੌਜਵਾਨ ਤਹਿਸੀਲ ਪਾਇਲ ਜ਼ਿਲ੍ਹਾ ਲੁਧਿਆਣਾ ਦਾ, ਜੋ ਪਿਛਲੇ 2.5 ਸਾਲਾਂ ਤੋਂ ਧੱਕੇ ਖਾ ਰਿਹਾ ਤਹਿਸੀਲ ਪਾਇਲ ਦੇ ਵਿੱਚ, ਕਿਉਂਕਿ ਇਸ ਨੌਜਵਾਨ ਦੇ ਪਿਤਾ ਦੀ ਮੌਤ ਤੋਂ ਬਾਅਦ ਜੋ ਇੰਤਕਾਲ ਚਾੜ੍ਹਨਾ ਸੀ ਉਹ ਨਹੀਂ ਚਾੜ੍ਹਿਆ ਗਿਆ। ਪੜਤਾਲ ਲਈ ਪੇਸ਼ ਹੈ, ਮਨਜ਼ੂਰੀ ਲਈ ਪੇਸ਼ ਹੈ, ਇਸ ਤਰ੍ਹਾਂ ਦੀਆਂ ਇਹਨਾਂ ਨੂੰ ਮਤਲਬ ਸੁਣਨ ਨੂੰ ਮਿਲਦਾ, ਪਰੰਤੂ ਜੋ ਇਹਨਾਂ ਦਾ ਕੰਮ ਹੈ ਉਹ ਨਹੀਂ ਹੋ ਰਿਹਾ। ਨੌਜਵਾਨ ਦੀ ਮੰਗ ਹੈ ਕਿ ਉਸ ਦਾ ਜੋ ਇਹ ਕੰਮ ਹੈ ਉਹ ਪਹਿਲ ਦੇ ਆਧਾਰ 'ਤੇ ਕੀਤਾ ਜਾਵੇ ਤਾਂ ਕਿ ਉਹ ਆਪਣੇ ਜੋ ਰਹਿੰਦੇ ਆਪਣੇ ਕੰਮ ਨੇ ਉਹ ਸਹੀ ਤਰੀਕੇ ਨਾਲ ਕਰ ਸਕੇ।